ਜਾ ਕੇ ਵਾਪਸ ਮਿਲਣਾ ਹੈ। ਆਪਾਂ ਜਿੰਨੇ ਆਏ ਹਾਂ ਨਾ, ਸਾਨੂੰ ਮਨੁੱਖਾ ਜਨਮ ਮਿਲਿਆ ਹੈ। ਆ ਭਈ ਪ੍ਰਾਪਤ ਮਾਨੁਖ ਦੇਵਰੀਆ, ਮਨੁੱਖਾਂ ਦੀ ਦੇਵਰੀ ਮਿਲੀ ਹੈ। ਹੁਣ ਗੁਰਮੁਖ ਪਿਆਰਿਓ, ਇਸ ਧਰਤੀ ਦੇ ਉੱਤੇ ਇੱਕ ਪੱਥਰ ਹੈ, ਉਸ ਤੋਂ ਬਾਅਦ ਇੱਕ ਬਨਸਪਤੀ ਆ ਗਈ ਹੈ, ਉਸ ਤੋਂ ਬਾਅਦ ਗੁਰਮੁਖ ਪਿਆਰਿਓ ਕੀੜੇ ਮਕੌੜੇ, ਜਾਨਵਰ, ਪਸ਼ੂ ਪੰਛੀ ਆ ਗਏ ਤੇ ਚੌਥੇ ਨੰਬਰ ਦੇ ਉੱਤੇ ਸਾਡੇ ਸਰੀਰ ਆ ਗਏ। ਹੁਣ ਚਾਰ ਤਰ੍ਹਾਂ ਦੇ ਸਰੀਰਾਂ ਦੀ ਗੱਲ ਕਰ ਲਓ। ਚਲੋ, ਇੱਕ ਪੱਥਰ ਹੈ, ਇੱਕ ਬਨਸਪਤੀ ਹੈ ਗੁਰਮੁਖ ਪਿਆਰਿਓ, ਉਸ ਤੋਂ ਬਾਅਦ ਕੀੜੇ ਮਕੌੜੇ, ਜਾਨਵਰ, ਪਸ਼ੂ ਪੰਛੀ ਹੈ ਤੇ ਚੌਥੇ ਨੰਬਰ ਦੇ ਉੱਤੇ ਅਸੀਂ ਆ ਜਾਂਦੇ। ਤੇ ਸਾਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਬੜੀ ਵੱਡੀ ਉਪਮਾ ਦਿੱਤੀ, ਬੜੀ ਵੱਡੀ। ਮਹਾਰਾਜ ਨੇ ਪਾਵਨ ਪਵਿੱਤਰ ਬਾਣੀ ਦੇ ਵਿੱਚ ਬਚਨ ਕੀਤਾ, ਇਸ ਧਰਤੀ ਮੈਂ ਤੇਰੀ ਸਿਕਦਾਰੀ, ਅਵਰ ਜੂਨ ਤੇਰੀ ਪਨਹਾਰੀ। ਮਹਾਰਾਜ ਕੀ ਕਹਿੰਦੇ? ਕਹਿੰਦੇ ਉਹ ਗੁਰਮੁਖਾ ਗੱਲ ਸੁਣ, ਇਸ ਧਰਤੀ ਦੇ ਉੱਤੇ ਤੇਰੀ ਕੀ ਹੈ? ਕਹਿੰਦਾ ਜੀ ਸਰਦਾਰੀ ਹੈ, ਸਰਦਾਰੀ ਹੈ, ਤੈਨੂੰ ਸਰਦਾਰ ਬਣਾ ਕੇ ਭੇਜਿਆ। ਤੇਰੇ ਥੱਲੇ ਤਿੰਨ ਜੂਨਾਂ ਆਉਂਦੀਆਂ ਨੇ, ਜਿਨ੍ਹਾਂ ਵਿੱਚ ਮੰਨ ਲਓ ਪੱਥਰ ਵੀ ਆ ਗਿਆ, ਜਿਹਦੇ ਵਿੱਚ ਗੁਰਮੁਖ ਪਿਆਰਿਓ ਬਨਸਪਤੀ ਵੀ ਆ ਗਈ ਹੈ, ਜਿਹਦੇ ਵਿੱਚ ਕੀੜੇ ਮਕੌੜੇ, ਪਸ਼ੂ ਪੰਛੀ, ਹੋਰ ਜਿੰਨੇ ਤਰ੍ਹਾਂ ਦੇ ਜਾਨਵਰ ਨੇ ਉਹ ਸਾਰੇ ਆ ਗਏ ਤੇ ਤੂੰ ਸਾਰਿਆਂ ਤੋਂ ਸਰਮੋਰ ਹੈ। ਤੇ ਜਿਹੜਾ ਤੂੰ ਸਰਮੋਰ ਹੈ ਨਾ, ਇੱਕ ਦਿਨ ਤੂੰ ਆਪਣਾ ਜੀਵਨ ਬਤੀਤ ਕਰਕੇ ਇਹ ਸੰਸਾਰ ਦੇ ਉੱਤੇ ਤੇ ਤੂੰ ਸੰਸਾਰ ਨੂੰ ਛੱਡ ਕੇ ਜਾਣਾ ਹੈ। ਤੇ ਸੰਸਾਰ ਨੂੰ ਜਦੋਂ ਤੂੰ ਛੱਡ ਕੇ ਜਾਵੇਂ ਨਾ, ਤੇ ਫਿਰ ਜਿਵੇਂ ਆਇਆ ਸੀ ਨਾ ਉਵੇਂ ਹੀ ਉੱਥੇ ਜਾਵੇਂ। ਜਿਵੇਂ ਮਹਾਰਾਜ ਦੀ ਪਾਵਨ ਬਾਣੀ ਦੇ ਵਿੱਚ ਇੱਕ ਬਚਨ ਆਉਂਦਾ ਹੈ, ਜੈਸੀ ਉਪਜੀ ਪੇੜ ਤੇ ਤੈਸੀ ਨਿਭਹਿ ਓੜ। ਕਹਿਣ ਲੱਗਿਆ ਜਿਵੇਂ ਕੋਈ ਦਰਖਤ ਦੀ ਇੱਕ ਟਾਹਣੀ ਪੇੜ ਦੇ ਨਾਲੋਂ ਉੱਗਰਦੀ ਹੈ ਤੇ ਲੰਮੀ ਹੋ ਜਾਵੇ, ਵਧੀਆ ਸੋਹਣੀ ਹੋਵੇ ਜਾਂ ਪੇਡਾ ਵਧੀਆ ਹੋਵੇ, ਤੇ ਪਿਆਰੇ ਉਹਨੂੰ ਕੱਟ ਵੱਢ ਕੇ ਉਹਦੇ ਬਹੁਤ ਸਾਰੀਆਂ ਚੀਜ਼ਾਂ ਬਣਾਈਆਂ ਜਾ ਸਕਦੀਆਂ। ਇਸੇ ਤਰ੍ਹਾਂ ਸਾਹਿਬ ਕਹਿੰਦੇ, ਐ ਮਨੁੱਖ ਗੱਲ ਸੁਣ, ਜਦੋਂ ਤੂੰ ਮਾਤਾ ਦੇ ਗਰਭ ਦੇ ਵਿੱਚ ਪਲ ਰਿਹਾ ਸੀ ਨਾ, ਉਦੋਂ ਵੀ ਤੇਰੀ ਬਿਰਤੀ ਪਰਮਾਤਮਾ ਵਾਹਿਗੁਰੂ ਜੀ ਦੇ ਨਾਲ ਲੱਗੀ ਸੀ। ਤੇ ਅਸੀਂ ਸ਼ਬਦ ਪੜ੍ਹਦੇ ਹਾਂ ਨਾ, ਮਾਤ ਗਰਭ ਮੈਂ ਆਪਣ ਸਿਮਰਨ ਦੇ, ਤੈ ਤੁਮ ਰਾਖਣ ਹਾਰੇ। ਮਾਤਾ ਦੇ ਗਰਭ ਦੇ ਵਿੱਚ ਉਹ ਪਰਮਾਤਮਾ ਗੁਰਮੁਖ ਪਿਆਰਿਓ ਸਾਨੂੰ ਆਪਣਾ ਸਿਮਰਨ ਦਿੰਦਾ ਤੇ ਉੱਥੇ ਫਿਰ ਸਾਡੀ ਬੋਡੀ ਬਣਦੀ ਹੈ, ਉੱਥੇ ਫਿਰ ਸਾਡਾ ਸਰੀਰ ਬਣਦਾ ਤੇ ਫਿਰ ਅਸੀਂ ਮਾਤਾ ਦੇ ਗਰਭ ਚੋਂ ਬਾਹਰ ਆ ਗਏ। ਤੇ ਅਗਲੀ ਗੱਲ ਪੜ੍ਹ ਲਓ, ਜਿੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਮਾਤ ਗਰਭ ਦੀ ਗੱਲ ਕੀਤੀ ਹੈ, ਉੱਥੇ ਨਾਲ ਹੀ ਗੁਰਮੁਖ ਪਿਆਰਿਓ ਅਗਲਾ ਬਚਨ ਆਉਂਦਾ ਹੈ, ਕਹਿੰਦੇ ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਕਹਿਣ ਲੱਗੇ ਵੀ ਗਰਭ ਚੋਂ ਬਾਹਰ ਨਿਕਲਿਆ। ਜਦੋਂ ਬਾਹਰ ਨਿਕਲਿਆ ਤੇ ਆ ਪੜ੍ਹੋ ਬਾਬਾ ਅਮਰਦਾਸ ਜੀ ਦੀ ਬਾਣੀ, ਸੱਚੇ ਪਾਤਸ਼ਾਹ ਕੀ ਕਹਿੰਦੇ? ਕਹਿੰਦੇ ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ।
ਕਹਿਣ ਲੱਗੇ ਲਿਵ ਟੁੱਟ ਗਈ ਹੈ, ਤ੍ਰਿਸ਼ਨਾ ਲੱਗ ਗਈ ਹੈ ਤੇ ਹੁਣ ਤੇਰਾ ਵਿਛੋੜਾ ਪੈ ਗਿਆ ਹੈ। ਤੇ ਜਦੋਂ ਇਹ ਵਿਛੋੜਾ ਪਿਆ, ਹੁਣ ਪਤਾ ਨਹੀਂ ਕਦੋਂ ਜਾ ਕੇ ਤੂੰ ਉਹਦੇ ਵਿੱਚ ਮਿਲੇਗਾ, ਉਹਦੇ ਵਿੱਚ ਮਿਲੇਗਾ ਵੀ ਕਿ ਨਹੀਂ ਮਿਲਦਾ। ਹੋ ਸਕਦਾ ਤੈਨੂੰ ਪਿੱਛੇ ਜਾਣਾ ਪੈ ਜਾਵੇ, ਕਿਉਂਕਿ ਇਹ ਸਿਰਾ ਹੈ ਤੇ ਸਿਰੇ ਦੇ ਉੱਤੋਂ ਕਈ ਵਾਰ ਬੰਦਾ ਸਿਰੇ ਤੋਂ ਜਾ ਕੇ ਥੱਲੇ ਡਿੱਗ ਪੈਂਦਾ ਹੈ ਤੇ ਫੇਰ ਉਹਨੂੰ ਮੁਸ਼ੱਕਤ ਕਰਨੀ ਪੈਂਦੀ। ਇਸੇ ਤਰ੍ਹਾਂ ਸਾਹਿਬ ਕਹਿੰਦੇ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰਖ ਨ ਹਾਰੈ। ਤੇ ਅਗਲਾ ਬਚਨ ਹੈ, ਵਿੱਚੋਂ ਗਰਭੈ ਨਿਕਲ ਆਇਆ ਖਸਮ ਵਿਸਾਰ ਦੁਨੀ ਚਿਤ ਆਇਆ ਲਾਇਆ। ਕਹਿਣ ਲੱਗੇ ਵੀ ਜੇ ਵਿੱਚੋਂ ਨਿਕਲਿਆ ਹੈ ਨਾ, ਤੇ ਹੁਣ ਤੂੰ ਖਸਮ ਨੂੰ ਵਿਸਾਰ ਨਾ, ਦੁਨੀਆ ਦੇ ਨਾਲ ਚਿੱਤ ਨਾ ਜੋੜ, ਚਿੱਤ ਨਿਰੰਕਾਰ ਦੀ ਬਾਣੀ ਦੇ ਨਾਲ ਜੋੜ ਲੈ। ਤੇ ਅਗਲਾ ਬਚਨ ਪੜ੍ਹੋ, ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਵੀ।